ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਕਲੱਬ ਵੱਲੋਂ ਆਪਣੇ ਨਗਰ ਦੇ ਹਰਦੀਪ ਸਿੰਘ, ਉਹਨਾਂ ਦੇ ਘਰ ਦੀ ਵੀਡੀਓ ਬਣਾਈ ਗਈ ਸੀ, ਜਿਹੜਾ ਕਿ ਮੀਂਹ ਪੈਣ ਕਾਰਨ ਨੁਕਸਾਨਿਆ ਗਿਆ ਸੀ, ਤੇ ਉਹਨਾਂ ਦੇ ਘਰ ਦੀ ਜਿਹੜੀ ਦੇ ਘਰ ਦੇ ਲਈ ਪਹਿਲੀ ਸੇਵਾ ਆਈ ਆਪਣੇ ਕਲੱਬ ਕੋਲੇ ਪਹੁੰਚੀ ਆ, ਤੇ ਉਹ ਅੱਜ ਆਪਾਂ ਸੇਵਾ ਇਹਨਾਂ ਕੋਲ ਪਹੁੰਚਦੀ ਕਰਨ ਲਈ ਇੱਥੇ ਉਹਨਾਂ ਦੇ ਘਰ ਪਹੁੰਚੇ ਆ ਜੀ। ਤੇ ਸਰਦਾਰ ਰਾਜਵਿੰਦਰ ਸਿੰਘ ਜੀ ਗਰੇਵਾਲ ਸਾਹਿਬ, ਉਹਨਾਂ ਵੱਲੋਂ 2500 ਰੁਪਈਆ ਇਹਨਾਂ ਦੇ ਜਿਹੜੇ ਪਰਿਵਾਰ ਦੇ ਲਈ ਦਿੱਤਾ ਗਿਆ। ਸੋ ਧੰਨਵਾਦ ਕਰਦੇ ਜੀ ਆਪਾਂ ਰਾਜਵਿੰਦਰ ਸਿੰਘ ਜੀ ਗਰੇਵਾਲ ਸਾਹਿਬ ਦਾ, ਕਿਉਂਕਿ ਵੀਡੀਓ ਦੇਖਣ ਤੋਂ ਬਾਅਦ ਜਿਹੜੇ ਆਪਣੇ ਨਗਰ ਦੇ ਸਤਿਕਾਰਯੋਗ NRI ਨੇ, ਉਹ ਜਿੰਨਾ ਵੀ ਉਹਨਾਂ ਦੀ ਸਰਧਾ ਉਸ ਮੁਤਾਬਕ ਉਹ ਸੇਵਾ ਭੇਜਦੇ ਨੇ। ਸੋ ਬਹੁਤ ਬਹੁਤ ਧੰਨਵਾਦ ਜੀ। ਆਹ ਲਓ ਜੀ 2500 ਰੁਪਈਆ। ਤੇ ਹਰਦੀਪ ਸਿੰਘ ਜਿਹੜੇ ਇਹਨਾਂ ਦਾ ਹੈ ਨਾ ਘਰ ਥੋੜ੍ਹਾ ਜਿਹਾ ਮੀਂਹ ਦੇ ਕਰਕੇ ਨੁਕਸਾਨ ਬਹੁਤ ਹੋ ਗਿਆ, ਬਹੁਤ ਸਾਰੀਆਂ ਛੱਤਾਂ ਚੋਂਦੀਆਂ ਨੇ ਦੋਨਾਂ ਕਮਰਿਆਂ ਦੀਆਂ, ਤੇ ਥੋੜ੍ਹੀ ਜਿਹੀ ਸੇਵਾ ਜਾਣੀ ਸ਼ੁਰੂਆਤ ਕੀਤੀ ਆ, ਤੇ ਜਿਵੇਂ ਸੇਵਾ ਹੋਰ ਆਊਗੀ ਤਾਂ ਆਪਾਂ ਨਾਲ ਦੀ ਨਾਲ ਇਹਨਾਂ ਦੇ ਘਰ ਪਹੁੰਚਦੇ ਹੋ ਕੇ ਇਹਨਾਂ ਨੂੰ ਸੇਵਾ ਪਹੁੰਚਦੀ ਕਰ ਦਾਂਗੇ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।